ਸਤਿ ਸ਼੍ਰੀ ਅਕਾਲ ਦੋਸਤੋ, ਅੱਜ hoshiarpur ਵਿਖੇ ਸਾਡੇ ਆਫਿਸ ਵਿੱਚ ਪਹੁੰਚੇ ਆ ਮਿਸ਼ਨਰੀ ਸਾਥੀ ਔਰ ਮਿਸ਼ਨਰੀ ਗਾਇਕ ਹਰਨਾਮ ਸਿੰਘ ਬਹਿਲਪੁਰੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਜੈ ਗੁਰੂਦੇਵ ਜੀ, ਜੈ ਭੀਮ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਤੇ ਜਿਸ ਤਰ੍ਹਾਂ ਸਰ ਹੁਣ ਮਿਸ਼ਨਰੀ ਜਿਹੜੇ ਤੁਸੀਂ ਗੀਤ ਗਾ ਰਹੇ ਹੋ, ਕਿੰਨੇ ਚਿਰਾਂ ਤੋਂ ਗਾ ਰਹੇ ਹੋ ਜੀ?
ਕਰੀਬ ਕਰੀਬ 45 ਸਾਲ ਹੋ ਗਏ ਜੀ ਮੈਨੂੰ। ਸੋ ਸਾਹਿਬ ਕਾਂਸ਼ੀ ਦੀ ਲਹਿਰ ਦੇ ਅੰਦਰ। ਸੋ ਉਸ ਤੋਂ ਪਹਿਲਾਂ ਵੀ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ song ਗਾਇਆ ਕਰਦੇ ਸੀ ਉਸਤਾਦ ਕੇਵਲ ਸਾਮਰਾਜ ਬਾਹੜਵਾਲ ਦੇ ਨਾਲ। ਸੋ ਬਾਕੀ ਬਾਅਦ ਵਿੱਚ 45 ਕੁ ਸਾਲ ਮੈਨੂੰ ਸਾਹਿਬ ਦੀ ਲਹਿਰ ਦੇ ਅੰਦਰ ਹੋ ਗਏ।
ਤੇ ਸਰ, ਸਾਹਿਬ ਸ਼੍ਰੀ kanshi ram ਜੀ ਦੇ ਉਹਨਾਂ ਦੇ ਨਾਲ ਤੁਸੀਂ ਬਰਾਬਰ ਜਿਹੜੇ ਆ ਮਿਸ਼ਨਰੀ ਜਿਹੜੇ ਗੀਤ ਗਾਏ ਆ ਜਾਂ ਵੈਸੇ ਵਰਕਰ ਤੌਰ ਤੇ ਜਿਹੜਾ ਤੁਸੀਂ ਉਹਨਾਂ ਦੇ ਨਾਲ ਰਹੇ ਆ?
ਨਹੀਂ, ਸਾਹਿਬ ਨੇ ਜਿਹੜਾ ਆ ਅਵੇਕਨ ਇੱਕ ਸਕੈਟ ਜਾਗਤੀ ਜਥਾ, ਉਹਨਾਂ ਨੇ ਕਾਫੀ ਜਿੱਦਾਂ ਕੋਈ ਲੇਡੀਜ਼ ਵਿੰਗ ਹੋ ਗਿਆ, ਜੈਂਟਸ ਵਿੰਗ ਹੋ ਗਿਆ ਨਾ ਜੀ, BBF ਹੋ ਗਈ, ਇਹੋ ਜਿਹੇ ਸਭ ਤੋਂ ਪਹਿਲਾਂ ਜਿਹੜਾ ਜਥਾ ਆ ਇਹ ਕਲਾਕਾਰਾਂ ਦਾ ਰੱਖਿਆ, ਕਿਉਂਕਿ ਕਲਾਕਾਰ ਉਹ ਕਹਿੰਦੇ ਸੀ ਕਿ ਕੌਮ ਦਾ ਸਰਮਾਇਆ ਹੋਇਆ ਕਰਦੇ ਆ। ਸੋ ਅਵੇਕਨ ਇੱਕ ਸਕੈਟ ਜਾਗਤੀ ਜਥੇ ਨੇ ਪਹਿਲ ਦਿੱਤੀ ਹੈ ਜੀ।
ਤੇ ਜਿਸ ਤਰ੍ਹਾਂ ਸਰ ਹੁਣ ਭੈਣ ਜੀ ਹੁਣੀ ਮਾਇਆਵਤੀ ਜੀ ਆ, ਤੇ ਉਹਨਾਂ ਦੇ ਨਾਲ ਦੀ ਵੈਸੇ ਤੁਸੀਂ ਕੰਮ ਕੀਤਾ ਆ ਗੀਤ ਗਾਉਣ ਦਾ ਵਗੈਰਾ?
ਹਾਂ, ਵੈਸੇ ਉਹਨਾਂ ਦੇ ਜਨਮ ਦਿਨ ਤੇ, ਸਾਹਿਬ ਦੇ ਜਨਮ ਦਿਨ ਦਿੱਲੀ ਜਾਣ ਦਾ ਮੌਕਾ ਮਿਲਿਆ ਸੋ ਕਈ ਵਾਰੀ। ਸੋ ਬਾਕੀ ਲਖਨਊ ਜਾਣ ਦਾ ਮੌਕਾ ਮਿਲਿਆ 1995 ਅੰਦਰ। ਸਾਰੇ ਹੀ ਇੰਡੀਆ ਦੇ ਕਲਾਕਾਰਾਂ ਦਾ ਪ੍ਰੋਗਰਾਮ ਸੀ, ਸਾਹਿਬ ਜੀ ਨੇ ਸ਼ਾਹੂ ਮੇਲਾ ਲਗਾਇਆ ਸੀ। ਪ੍ਰਵੀਨ ਬੰਗਾ ਜੀ, ਕਾਫੀ ਸਾਥੀ ਪੰਜਾਬ ਤੋਂ ਗਏ ਸੀ, ਰੇਸ਼ਮ ਬਬਲੂ ਜੀ। ਸੇ 95 ਵਿੱਚ ਉੱਥੇ ਸਮਾਰਕ ਪਰਿਵਰਤਨ ਚੌਂਕ ਉੱਥੇ ਬਣਾਇਆ ਗਿਆ, ਮਹਾਤਮਾ ਜੋਤੀਰਾਓ ਫੂਲੇ ਸਟੇਡੀਅਮ। ਸੋ ਹੋਰ ਕਾਫੀ ਜਗ੍ਹਾ ਜਾਣ ਦਾ ਮੌਕਾ ਮਿਲਿਆ ਸਾਹਿਬ ਦੇ ਨਾਲ ਵੀ।
ਤੇ ਜਿਸ ਤਰ੍ਹਾਂ ਸਰ ਹੁਣ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਵੀ ਆ ਰਿਹਾ ਆ, ਤੇ ਕਾਫੀ ਜਿਹੜੀਆਂ ਸੰਗਤਾਂ ਹੈਗੀਆਂ ਕਿ ਵੱਡੇ ਵੱਡੇ ਬਹੁਤ ਜਿਹੜੇ ਕਲਾਕਾਰ ਜਾਂ ਮੰਨ ਲਓ ਜਿਹਨਾਂ ਲੱਖਾਂ ਰੁਪਈਆ ਜਿਹੜੇ ਲੈਂਦੇ ਆ, ਤੇ ਕੀ ਤੁਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ jan punjabi news ਰਾਹੀਂ?
ਬੜੇ ਕਲਾਕਾਰ ਹੈ, ਕਿਉਂਕਿ ਉਹਨਾਂ ਦੇ ਭੇਟਾਂ ਵਗੈਰਾ ਸਭ ਗਾਈ ਜਾਂਦੇ ਆ ਕਿ ਉਹ ਮਿਸ਼ਨਰੀ ਨਹੀਂ ਕਿਹਾ ਜਾ ਸਕਦਾ ਉਹਨਾਂ ਨੂੰ। 2-2 ਲੱਖ ਰੁਪਈਆ ਉਹ ਲੈਂਦੇ ਆ। ਮੈਂ ਤਾਂ ਸਮਾਜ ਨੂੰ ਲੁੱਟਿਆ ਨਹੀਂ, ਕਦੇ ਵੀ ਲੁੱਟਿਆ ਨਹੀਂ ਹੈ ਸਮਾਜ ਨੂੰ। ਜੇ ਥੋੜ੍ਹੇ ਬਹੁਤੇ ਪੈਸੇ ਲੈ ਕੇ ਜਾਂਦਾ ਹੈ। 45 ਸਾਲ ਤੋਂ ਮੈਂ ਆਪਣਾ ਬੇਟਾ ਮੇਰਾ ਇੱਕ ਨੌਕਰੀ ਕਰਦਾ RCF rail coach, ਇੱਕ ਬੇਟਾ ਇੰਗਲੈਂਡ ਗਿਆ ਹੈ। ਸੋ ਹੁਣ ਤਾਂ ਕੋਈ ਵਾਹਿਗੁਰੂ ਦੀ ਪੂਰੀ ਕਿਰਪਾ ਹੈ, ਕੋਈ ਚਿੰਤਾ ਵਾਲੀ ਬਾਤ ਨਹੀਂ ਹੈ, ਪਰ ਮਿਸ਼ਨਰੀ ਕਲਾਕਾਰ ਬਣਨਾ ਬਹੁਤ ਔਖਾ।
ਤੇ ਸਰ, ਦਰਸ਼ਕਾਂ ਨੂੰ ਤੁਸੀਂ ਕੀ jan punjabi news ਰਾਹੀਂ ਕਹਿਣਾ ਚਾਹੋਗੇ?
ਸੋ ਮੈਂ ਤਾਂ ਇਹੀ ਕਹੂੰਗਾ ਕਿ ਮਿਸ਼ਨਰੀ ਕਲਾਕਾਰ, ਮਿਸ਼ਨਰੀ ਜਿਹੜੇ ਗੀਤ ਆ, ਫਿਰ ਦੂਸਰੇ ਗੀਤ ਨਹੀਂ ਗਾਉਣੇ ਚਾਹੀਦੇ ਮਨੂਵਾਦੀਆਂ ਦੇ, ਕਿਉਂਕਿ ਇੱਕ ਪਾਸੇ ਤਾਂ ਅਸੀਂ ਮਨੂਵਾਦੀਆਂ ਦਾ ਵਿਰੋਧ ਕਰਦੇ ਹਾਂ, ਇੱਕ ਪਾਸੇ ਅਸਾਂ ਬੇਗਮਪੁਰਾ ਵਸਾਉਣਾ ਆ, ਭੰਗੜੇ ਪਾਈ ਜਾਂਦੇ ਆ। ਭੰਗੜਿਆਂ ਨਾਲ ਗੱਲ ਨਹੀਂ ਬਣਨੀ, ਕਿਉਂਕਿ ਹੁਣ ਰਾਜ ਜਿਹੜਾ ਆ ਵੋਟ ਦਾ ਰਾਜ ਹੈ, ਕਿ ਜਿਵੇਂ ਕਿ ਗੁਰੂ ਰਵਿਦਾਸ ਜੀ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰੇ ਪ੍ਰਸੰਨ। ਸੋ ਬਾਬਾ ਸਾਹਿਬ ਨੇ ਕਿਹਾ ਸੀ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਕਿ ਮੈਂ ਕਾਰਵਾਂ ਬੜੇ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਕੇ ਇੱਥੋਂ ਤੱਕ ਲੈ ਕੇ ਆਇਆ। ਜੇਕਰ ਮੇਰੇ ਸਮਾਜ ਦੇ ਲੋਕ ਇਸ ਕਾਰਵਾਂ ਨੂੰ ਨਾ ਅੱਗੇ ਲਿਜਾ ਸਕੇ ਤਾਂ ਪਿੱਛੇ ਵੀ ਨਾ ਜਾਣ ਦੇਣ। 15 ਮਾਰਚ 1934 ਨੂੰ ਬਹੁਜਨ ਸਮਾਜ ਦੇ ਮਸੀਹਾ ਸਾਹਿਬ kanshi ram ਜੀ ਆਪਣੇ ਨਾਨਕੇ ਪਿੰਡ ਬੁੰਗਾ ਸਾਹਿਬ ਕਿਤੇ ਪਿਤਾ ਸਰਦਾਰ ਹਰੀ ਸਿੰਘ ਜੀ, ਮਾਤਾ ਬਿਸ਼ਨ ਕੌਰ ਜੀ ਪਵਿੱਤਰ ਹੋ ਕੁੱਖੋਂ ਪੈਦਾ ਹੋਏ, ਜਿਨ੍ਹਾਂ ਦਾ ਇੱਕ ਜੱਦੀ ਪਿੰਡ ਖਵਾਸਪੁਰਾ ਹੈ। ਉਹਨਾਂ ਦੇ ਬਹੁਤ ਵੱਡੀ ਮਾਣ ਵਾਲੀ ਗੱਲ ਕੀਤੀ ਹੈ ਉਹਨਾਂ ਨੇ ਕਿ ਬਾਮਸੇ ਬਣਾਈ ਹੈ DS4। ਉਸ ਤੋਂ ਬਾਅਦ bahujan samaj party, ਜਿਸ ਦੀ ਬਦੌਲਤ ਭੈਣ ਕੁਮਾਰੀ ਮਾਇਆਵਤੀ ਨੂੰ ਉੱਤਰ ਪ੍ਰਦੇਸ਼ ਦੀ 4 ਵਾਰੀ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ ਹੈ। ਇਹ ਬਹੁਤ ਮਾਣ ਵਾਲੀ ਗੱਲ ਹੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।